Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡਣ ਲਈ ਅੱਜ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਭਜਨ ਸਿੰਘ ETO Gurdaspur ਦੌਰੇ ਤੇ ਸਨ ਅਤੇ ਦੱਸਿਆ ਜਾ ਰਿਹਾ ਹੈ ਕਿ ਦੀਨਾਨਗਰ ਵਿਖੇ ਹੜ੍ਹ ਪੀੜਤ ਕਿਸਾਨਾਂ ਨੂੰ ਚੈੱਕ ਵੰਡਣ ਤੋਂ ਬਾਅਦ ਜਿੱਦਾਂ ਹੀ ਉਹ ਡੇਰਾ ਬਾਬਾ ਨਾਨਕ ਤੇ ਰਵਾਨਾ ਹੋਏ ਤਾਂ ਰਸਤੇ ਵਿੱਚ ਕਲਾਨੌਰ ਨੇੜੇ ਉਹਨਾਂ ਦੇ ਕਾਫਲੇ ਦੇ ਵਿੱਚ ਪਾਇਲਟ ਗੱਡੀ ਦੀ ਟੱਕਰ ਸਿਵਲ ਗੱਡੀ ਨਾਲ ਹੋਈ, ਜਿਸ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਪੰਜ ਗਨਮੈਨ ਜ਼ਖਮੀ ਹੋਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਕਲਾਨੌਰ ਦੇ ਐਸਐਮਓ ਡਾਕਟਰ ਅਤਰੀ ਨੇ ਦੱਸਿਆ ਕਿ ਪੰਜ ਗਨਮੈਨ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਗੁਰਦਾਸਪੁਰ ਹਸਪਤਾਲ ਭੇਜਿਆ ਗਿਆ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਗੁਰਦਾਸਪੁਰ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਜੋ ਜੀ ਸੁਣਨ ਚ ਆਇਆ, ਆਪਣੇ ਮਿਨਿਸਟਰ ਸਾਹਿਬ ਜੋ ਸਰਦਾਰ ਹਰਭਜਨ ਸਿੰਘ ਜੀ ETO ਸਾਹਿਬ, ਉਹਨਾਂ ਦੀ ਵਿਜ਼ਿਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ, ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ, ਉਹਦਾ ਸਿਵਿਲੀਅਨ ਗੱਡੀ ਨਾਲ ਆਹਮੋ ਸਾਹਮਣੇ ਦੀ ਟੱਕਰ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਪੇਸ਼ੈਂਟ, ਜਿਹੜੇ ਲੋਕ ਉਹ ਜ਼ਖਮੀ ਹੋਏ ਹਨ। ਇਹਨਾਂ ਵਿੱਚੋਂ ਪੰਜ ਦੇ ਪੰਜ ਪੇਸ਼ੈਂਟ ਸੀਐਚਸੀ ਕਲਾਨੌਰ ਆਏ ਹਨ, ਜਿਨ੍ਹਾਂ ਦੇ ਤਿੰਨ ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ। ਇਹ ਸਾਰਿਆਂ ਨੂੰ ਫਸਟ ਏਡ ਦੇ ਕੇ, ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ ਪੰਜ ਡਾਕਟਰ ਹੋਰ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਟ੍ਰੀਟਮੈਂਟ ਕਰਕੇ ਫਸਟ ਏਡ ਦੇ ਕੇ ਇਹਨਾਂ ਨੂੰ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰ ਦਿੱਤਾ ਜੀ।